ਬੱਚੇ, ਇਹ ਬੱਚਿਆਂ ਨੂੰ ਬੇਸਿਕਲੀ ਕੋਈ ਵੀ ਹੈਲਪ ਦੀ ਲੋੜ ਹੈ, ਚਾਹੇ ਐਜੂਕੇਸ਼ਨ ਪ੍ਰਤੀ ਹੈ। ਮਤਲਬ ਜੇ ਤੁਹਾਡੇ ਕਿਸੇ ਪਰਿਵਾਰਕ ਮੈਂਬਰ ਨੇ ਗਲਤੀ ਹੈ, ਉਹਦੀ ਸਜ਼ਾ ਤੁਹਾਨੂੰ ਨਹੀਂ ਮਿਲੇਗੀ।
ਠੀਕ।
ਇੱਕ ਸਕਿੱਲ ਡਿਵੈਲਪਮੈਂਟ ਅਫਸਰ ਦੇ ਨਾਲ ਮੀਟਿੰਗ ਕਰਵਾਵਾਂਗੇ। ਕੋਈ ਵੀ ਹੈਲਪ ਦੀ ਲੋੜ ਹੋਈ, ਚਾਹੇ ਉਹ ਫਾਈਨੈਂਸ਼ੀਅਲ ਹੈ, ਚਾਹੇ ਕੋਈ ਹੋਰ ਹੈ, ਅਸੀਂ ਉਹ ਡੈਫੀਨਿਟਲੀ
ਸਰ।
ਗੱਲ ਸੁਣੋ, ਇਹ ਬੱਚਿਆਂ ਨੂੰ ਬੇਸਿਕਲੀ ਕੋਈ ਵੀ ਹੈਲਪ ਦੀ ਲੋੜ ਹੈ, ਚਾਹੇ ਐਜੂਕੇਸ਼ਨ ਪ੍ਰਤੀ ਹੈ। ਬੱਚੇ, ਤੁਸੀਂ ਜੇ ਤੁਹਾਨੂੰ ਕੋਈ ਪੜ੍ਹਾਈ ਦੀ ਹੈਲਪ ਵੀ ਚਾਹੀਦੀ ਹੈ।
ਠੀਕ ਹੈ ਜੀ।
ਇੱਕ ਪਲੱਸ 2 ਚ ਵੀ ਬੱਚੀ ਪੜ੍ਹਦੀ ਹੈ?
ਹਾਂਜੀ।
ਤੁਸੀਂ ਉਹ
ਹਾਂਜੀ, ਬਿਮਾਰ ਪਈ ਹੈ ਜੀ।
ਬੱਚੇ, ਤੁਹਾਨੂੰ ਪਲੱਸ 2 ਦੇ ਵਿੱਚ ਤੋਂ ਬਾਅਦ ਕੀ ਕਰਨਾ ਹੈਗਾ ਜਾਂ ਕੋਈ ਵੀ ਹੈਲਪ ਦੀ ਲੋੜ ਹੈ, ਅਸੀਂ ਤੁਹਾਡੇ ਨਾਲ ਹੈ।
ਠੀਕ ਹੈ ਸਰ।
ਇਹੋ ਜਿਹੇ ਮਤਲਬ ਜੇ ਤੁਹਾਡੇ ਕਿਸੇ ਪਰਿਵਾਰਕ ਮੈਂਬਰ ਨੇ ਗਲਤੀ ਹੈ, ਉਹਦੀ ਸਜ਼ਾ ਤੁਹਾਨੂੰ ਨਹੀਂ ਮਿਲੇਗੀ।
ਹਾਂਜੀ, ਠੀਕ ਹੈ ਸਰ।
ਬਿਲਕੁਲ ਨਹੀਂ ਮਿਲੇਗੀ।
ਸਰ, ਅਸੀਂ ਨਹੀਂ
ਤੁਹਾਡੀ ਜੋ ਐਜੂਕੇਸ਼ਨ ਦੀ ਰਿਕੁਆਇਰਮੈਂਟ ਹੈ, ਮੈਂ ਤੁਹਾਡੀ ਕੱਲ੍ਹ ਨੂੰ ਮੀਟਿੰਗ ਕਰਵਾ ਰਿਹਾ, ਅਸੀਂ ਸੈਸ਼ਨ ਕਰਵਾ ਰਹੇ ਹਾਂ ਤੁਹਾਡਾ ਬੱਚੇ।
ਠੀਕ।
Don't worry. ਤੇ ਇਹ ਸਾਰੀ ਫੈਮਿਲੀ ਨੂੰ ਆਪਾਂ ਲੈ ਕੇ ਜਾਣਾ ਹੈਗਾ, ਇੱਕ ਸਕਿੱਲ ਡਿਵੈਲਪਮੈਂਟ ਅਫਸਰ ਦੇ ਨਾਲ ਮੀਟਿੰਗ ਕਰਵਾਵਾਂਗੇ। ਕੋਈ ਵੀ ਹੈਲਪ ਦੀ ਲੋੜ ਹੋਈ, ਚਾਹੇ ਉਹ ਫਾਈਨੈਂਸ਼ੀਅਲ ਹੈ, ਚਾਹੇ ਕੋਈ ਹੋਰ ਆ, ਅਸੀਂ ਉਹ ਡੈਫੀਨਿਟਲੀ
ਸਰ, ਅਸੀਂ ਬਸ ਬੇਨਤੀ ਹੈ ਮੇਰੇ ਬੱਚਿਆਂ ਦਾ ਨਾਮ।
ਬਿਲਕੁਲ, ਕੋਈ ਫਿਕਰ ਨਾ ਕਰੋ, don't worry. ਅਸੀਂ ਕੁਝ ਬੱਚੇ ਆਇਡੈਂਟੀਫਾਈ ਕੀਤੇ ਆ, ਜਿਨ੍ਹਾਂ ਨੂੰ ਅਸੀਂ skill development officer, education department, ਉਹਨਾਂ ਦੇ ਨਾਲ ਉਹਨਾਂ ਦਾ ਸੈਸ਼ਨ ਕਰਵਾ ਰਹੇ ਹਾਂ ਤੇ ਤਾਂ ਜੋ ਪਰਿਵਾਰ ਨੇ ਜੋ ਇੱਕ ਬੰਦੇ ਦੀ ਗਲਤੀ ਕਰਕੇ ਜੋ ਪਰਿਵਾਰ ਨਾ ਸਫਰ ਕਰਕੇ, ਉਹ ਪਰਿਵਾਰ ਨਾ ਸਫਰ ਕਰੇ, ਪਰਿਵਾਰਕ ਮੈਂਬਰ ਜਿਹੜੇ ਉਹਨਾਂ ਦੇ ਆ, ਉਹ ਇਹਨੂੰ ਰੋਕਥਾਮ ਵੀ ਕਰਨ ਤੇ ਉਹ ਸਫਰ ਵੀ ਨਾ ਹੋਣ। ਤਾਂ ਇਹਦੇ ਸੰਬੰਧ ਚ ਅਸੀਂ ਕੁਝ ਬੱਚੇ ਆਇਡੈਂਟੀਫਾਈ ਕੀਤੇ ਆ, ਜਿਨ੍ਹਾਂ ਦਾ ਸੈਸ਼ਨ ਕਰਵਾਵਾਂਗੇ। ਨਾਲ ਹੀ ਅਸੀਂ ਸਕਿੱਲ ਡਿਵੈਲਪਮੈਂਟ ਤੇ ਵੀ ਫੋਕਸ ਕਰ ਰਹੇ ਹਾਂ। ਜਿਹੜੇ ਵਿਅਕਤੀ ਜਿਨ੍ਹਾਂ ਦੇ ਪਰਿਵਾਰਕ ਮੈਂਬਰ ਇਹਨਾਂ ਨਸ਼ੇ ਦੇ ਕਾਰੋਬਾਰ ਸ਼ਾਮਲ ਨੇ, ਉਹਨਾਂ ਦੇ ਕੁਝ ਵਿਅਕਤੀ ਆਇਡੈਂਟੀਫਾਈ ਕੀਤੇ ਆ, ਬੱਚੇ ਆਇਡੈਂਟੀਫਾਈ ਕੀਤੇ ਆ, ਜਿਨ੍ਹਾਂ ਦੇ ਅਸੀਂ ਸੈਸ਼ਨ ਕਰਵਾਉਣ ਜਾ ਰਹੇ ਹਾਂ ਆਈਟੀਆਈ ਦੇ ਵਿੱਚ ਸਕਿੱਲ ਡਿਵੈਲਪਮੈਂਟ ਵਾਸਤੇ। ਉਹ ਚਾਹੇ ਏਸੀ ਰਿਪੇਅਰ ਹੈ, ਚਾਹੇ ਵੈਲਡਿੰਗ ਹੈ, ਚਾਹੇ ਮਕੈਨਿਕ ਦਾ ਕੰਮ ਹੈ, ਚਾਹੇ ਸਿਲਾਈ ਕਢਾਈ ਦਾ ਕੰਮ ਹੈ, ਜੋ ਕੰਮ ਉਹਨਾਂ ਨੂੰ ਉਹਨਾਂ ਦੇ ਪੈਰਾਂ ਤੇ ਖੜਾ ਹੋਣ ਵਾਸਤੇ ਸਹਾਈ ਹੋ ਜਾਣ।